ਓਏ ਆਹ ਦੇਖ ਲੈ, ਲੋਕਾਂ ਤੋਂ ਕੈਨੇਡਾ ਦੇ ਵਿੱਚ ਡਾਲਰ ਨਹੀਂ ਬਣਦੇ, ਕੋਈ ਇੱਥੇ ਬੈਠਾ ਸਾਲ ਦੇ ਵਿੱਚ ਉਣੰਜਾ ਹਜ਼ਾਰ ਡਾਲਰ ਬਣਾਈ ਜਾਂਦਾ।
ਐਂ ਕਿਵੇਂ ਬਣ ਜੂ ਯਾਰ?
ਉਹ ਯਾਰ ਬਣਦਾ ਹੈ।
ਚੱਲ ਦਿਖਾ ਮੈਨੂੰ।
ਮੈਂ ਵੀ ਆ ਯਾਰ।
ਤੈਂ ਵੀ ਸੁਣਿਆ ਬਾਈ? ਓਏ ਇੱਥੇ ਹੀ ਆ ਕਿਤੇ ਨੇੜੇ ਤੇਰੇ, ਸਹੁੰ ਲੱਗੇ ਝੂਠ ਨਹੀਂ ਬੋਲਦਾ ਮੈਂ।
ਚੱਲ ਦਿਖਾ ਫਿਰ।
ਲੈ ਜੇ ਗੱਲ ਸੱਚ ਹੋਈ ਤੇਰੇ ਮੈਂ ਲਾਉਂ ਲੱਤਾਂ ਯਾਰ। ਬਾਈ ਤੇਰੇ ਬਾਰੇ ਬਾਹਲਾ ਸੁਣਿਆ, ਕਹਿੰਦੇ ਉਣੰਜਾ ਹਜ਼ਾਰ ਡਾਲਰ ਸਾਲ ਚ ਬਣਾ ਲਿਆ, ਮੈਨੂੰ ਦੱਸ ਗੱਲ ਤਾਂ ਫੇਕ ਲੱਗਦੀ।
ਫੇਕ ਲੱਗਦੀ ਹੈ ਵੀਰੇ?
ਹਾਂਜੀ।
ਫਿਰ ਫੇਕ ਦੇ ਵਿੱਚ ਵਿਡਰਾਅ ਵੀ ਨਹੀਂ ਹੁੰਦੇ। ਆਹ ਦੇਖ ਸਕਦੇ ਵੀਰੇ ਧਿਆਨ ਨਾਲ, ਵਿਡਰਾਅ ਹਿਸਟਰੀ ਹੈ, ਕ੍ਰੈਡਿਟ ਹਿਸਟਰੀ, ਤੇ ਡੈਮੋ ਦੇ ਵਿੱਚ ਤਾਂ ਸਿੰਪਲ ਹੀ ਮਿਲਦੇ ਹੁੰਦੇ, ਇਹਦੇ ਵਿੱਚ ਤਾਂ ਦਸ ਦਸ ਹਜ਼ਾਰ ਦੇ ਵਿਡਰਾਅ ਵੀ ਆ ਤੇ ਸਾਰਾ ਕੁਝ ਆ।
ਅੱਛਾ।
ਫਿਰ ਇਹ
ਬਈ ਲੋਕਾਂ ਤੋਂ ਤਾਂ ਕੈਨੇਡਾ ਦੇ ਵਿੱਚ ਨਹੀਂ ਇੰਨੇ ਡਾਲਰ ਬਣਦੇ, ਤੁਸੀਂ ਇੱਥੇ ਬੈਠ ਕੇ ਕਿਵੇਂ ਬਣਾ ਸਕਦੇ ਹੋ?
ਇਹ ਵੀਰੇ ਸਾਲ ਲੱਗਾ ਪੂਰਾ, ਇਹ ਨਹੀਂ ਹੈਗਾ ਕਿ ਮੈਂ ਕਹਿੰਦਾ ਇੱਕ ਮਹੀਨੇ ਦੇ ਜਾਂ ਦੋ ਮਹੀਨਿਆਂ ਦਾ।
ਸਾਲ ਦੇ ਵਿੱਚ ਬਣਾਏ ਨੇ।
ਸਾਲ ਦੇ ਵਿੱਚ ਬਣਾਏ। ਇਹਦੇ ਵਿੱਚ ਤੁਸੀਂ ਇਹ ਵੀ ਦੇਖੋ ਕਿ ਆਪਣੇ ਲਾਸ ਵੀ ਹੈਗੇ ਆ ਕਿਤੇ।
ਲਾਸ ਵੀ ਹੈਗਾ, ਹਾਂ ਬਈ।
ਠੀਕ ਹੈ, ਇਕੱਲੇ ਪ੍ਰੋਫਿਟ ਨਹੀਂ, ਲਾਸ ਵੀ ਹੈਗੇ ਆ। ਫਿਰ ਨਾਲ ਦੀ ਨਾਲ ਆਪਾਂ ਇਹ ਚੀਜ਼ਾਂ, ਇਹ ਵੀ ਮੈਂ ਤੁਹਾਨੂੰ ਦਿਖਾ ਰਿਹਾ ਕਿ ਬੈਲੈਂਸ ਦੇ ਵਿੱਚ ਵਿਡਰਾਅ ਲਏ ਹੋਏ ਆ।
ਕਿਵੇਂ ਸਿੱਖੂ ਬੰਦਾ, ਮੈਨੂੰ ਐਂ ਦੱਸ ਦਿਓ।
ਇਹਨੂੰ ਵੀਰੇ ਸਿੱਖਣ ਲਈ ਤੁਹਾਨੂੰ ਆਪਣੇ ਕੋਲੇ ਵਿਜ਼ਿਟ ਕਰਨਾ ਪਊਗਾ, ਠੀਕ ਆ? ਜੀਰੇ ਆਪਣਾ ਆਫਿਸ ਆ, ਆਪਾਂ ਪ੍ਰੋਪਰ ਕਲਾਸਾਂ ਦਿੰਨੇ ਆ ਜਿੰਦੇ ਬਾਰੇ ਸਮਝਾਉਂਦੇ ਆ ਹਰ ਇੱਕ। ਫਿਰ ਤੁਸੀਂ ਵੀ ਘਰ ਬੈਠ ਕੇ ਕਮਾ ਸਕਦੇ ਹੋ, ਭਲਾ ਦੀ ਬਾਹਰ ਬੈਠੇ ਕੈਨੇਡਾ 'ਚ ਕਮਾ ਸਕਦੇ ਹੋ, ਕਿਸੇ ਵੀ ਕੰਟਰੀ 'ਚ ਬੈਠ ਕੇ ਕਮਾ ਸਕਦੇ ਹੋ।
ਗੱਲ- ਆਹ ਸਕਰੀਨ ਤੇ ਨੰਬਰ ਹੈ WhatsApp, ਇਹ ਤੇ ਮੈਸੇਜ ਕਰਕੇ ਕੋਈ ਵੀ ਜਾਣਕਾਰੀ ਲੈ ਸਕਦੇ ਹੋ ਜੀ।